ਕਾਵਾਂ ਦੇ ਕਿਹਾ ਕਦੀ ਢੋਲ ਨਹੀਂ ਵੱਜਦੇ ਹੁੰਦੇ। ਰਵਨੀਤ ਬਾਈ ਕੁਝ ਵੀ ਕਹਿ ਦੂਗਾ ਤੇ ਲੋਕ ਮੰਨ ਲੈਣਗੇ? ਕਮਾਲ ਕਰੀ ਜਾਂਦੇ ਹੋ। ਸਾਡੇ ਪੰਜਾਬ ਨੂੰ ਸਭ ਤੋਂ ਵੱਡਾ ਧੋਖਾ ਦੇਣ ਵਾਲਾ ਬੰਦਾ, ਪੰਜਾਬ ਦੇ ਦੁਸ਼ਮਣਾਂ ਨਾਲ ਜਾ ਕੇ ਰਲ ਜਾਣ ਵਾਲਾ ਬੰਦਾ ਸਾਨੂੰ ਅੱਜ ਮੱਤ ਦੇਊਗਾ ਕਿ ਧੋਖਾ ਕੀ ਚੀਜ਼ ਹੁੰਦੀ ਹੈ? ਰਵਨੀਤ ਬਿੱਟੂ ਤੇ ਧੋਖਾ ਇੱਕੋ ਹੀ ਗੱਲ ਹੈ। ਬਿੱਟੂ ਵੀਰ ਜੀ ਨੂੰ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਉਹਨਾਂ ਨੂੰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਇਹ ਕਹਿਣਾ ਚਾਹੁੰਦੀ ਹੈ, ਜਿੰਨੀ ਮਰਜ਼ੀ ਗੰਦੀ ਰਾਜਨੀਤੀ ਕਰ ਲਓ, ਤਿਆਰ ਹੋ ਜਾਓ 4 ਤਰੀਕ ਦੇ ਰਿਜ਼ਲਟ ਵਾਸਤੇ। ਮੈਂ ਪਹਿਲਾਂ ਅੱਜ ਤੱਕ ਕਿਹਾ ਨਹੀਂ ਸੀ, ਪਰ ਅੱਜ ਕਹਿ ਰਹੀ ਹਾਂ। ਤੇ ਨਾਲ ਮੈਂ ਨਾਲ ਇਹ ਵੀ ਕਹਿਣਾ ਚਾਹੁੰਦੀ ਹਾਂ, ਇੰਨੀ ਘਟੀਆ ਰਾਜਨੀਤੀ ਕਰੋਗੇ ਨਾ ਤਾਂ ਤੁਹਾਨੂੰ ਆਪ ਨੂੰ ਸ਼ਰਮ ਆਊਗੀ। ਕੱਲ ਨੂੰ ਤੁਹਾਡੇ ਬੱਚੇ ਤੁਹਾਡਾ ਪ੍ਰੋਫੈਸ਼ਨ ਫੋਲੋ ਨਹੀਂ ਕਰ ਸਕਣਗੇ। ਇੰਨੇ ਨੀਚੇ ਨਾ ਗਿਰੋ। ਲੋਕਾਂ ਨੇ ਜਿੱਤ ਤੈਅ ਕਰਨੀ ਹੈ, ਤੁਹਾਡੀਆਂ ਗੰਦੀ ਰਾਜਨੀਤੀ ਨੇ ਤੁਹਾਡੀ ਜਿੱਤ ਨਹੀਂ ਤੈਅ ਕਰਨੀ। ਤੁਸੀਂ ਹੋਰ ਨੀਚੇ ਚਲੇ ਜਾਓਗੇ। ਬਾਰ-ਬਾਰ ਤੁਹਾਨੂੰ ਮੈਂ ਵਾਰਨ ਕਰ ਰਹੀ ਹਾਂ, ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਬਿਲਕੁਲ ਨਾ ਕਰੋ। ਲੋਕਾਂ ਨੂੰ ਡਰਾਉਣਾ, ਧਮਕਾਉਣਾ, ਝੂਠੀਆਂ ਆਡੀਓਜ਼ ਫੈਲਾਉਣੀਆਂ, ਇਹ ਕੰਮ ਕਿਤੇ ਕੰਮ ਨਹੀਂ ਆਉਣ ਲੱਗਿਆ। ਇਹ ਤੁਹਾਡੀਆਂ ਗੱਲਾਂ ਬਿਲਕੁਲ ਤੁਹਾਨੂੰ ਹੋਰ ਨੀਚੇ ਲੈ ਕੇ ਜਾ ਰਹੀਆਂ ਜਨਤਾ ਦੇ ਵਿੱਚ। ਤੇ ਇਹ ਤੁਹਾਡੀ ਹੁਣ ਮੈਂ 4 ਤਰੀਕ ਨੂੰ ਮਿਲਾਂਗੇ।
ਮੈਂ ਹੁਣ ਇਸ ਵੇਲੇ ਵਿਰੋਧੀ ਪਾਰਟੀਆਂ ਵੱਲੋਂ ਜਿਹੜੀ ਹੈ ਅਫਵਾਹ ਕਹਿ ਲਓ ਜਾਂ ਕੋਈ ਚੀਜ਼ ਕਹਿ ਲਓ ਕਿ ਰਾਜਾ ਵੜਿੰਗ ਨੇ ਕਹਿੰਦੇ ਸਮਰਥਨ ਦੇ ਦਿੱਤਾ ਜੀ ਆਮ ਆਦਮੀ ਪਾਰਟੀ ਨੂੰ।
ਜ਼ਿੰਦ ਹੋ ਸਕਦਾ ਹੈ, ਪਰ ਰਾਜਾ ਵੜਿੰਗ ਆਪੋਜੀਸ਼ਨ ਨੂੰ ਸਮਰਥਨ ਦੇ ਦੇ, ਆਸਮਾਨ ਥੱਲੇ ਆ ਜਾਊਗਾ। ਮੈਂ ਵਿਰੋਧੀ ਧਿਰਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਬਿੱਟੂ ਵੀਰ ਜੀ ਨੂੰ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਉਹਨਾਂ ਨੂੰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਇਹ ਕਹਿਣਾ ਚਾਹੁੰਦੀ ਹਾਂ, ਜਿੰਨੀ ਮਰਜ਼ੀ ਗੰਦੀ ਰਾਜਨੀਤੀ ਕਰ ਲਓ, ਤਿਆਰ ਹੋ ਜਾਓ 4 ਤਰੀਕ ਦੇ ਰਿਜ਼ਲਟ ਵਾਸਤੇ। ਮੈਂ ਪਹਿਲਾਂ ਅੱਜ ਤੱਕ ਕਿਹਾ ਨਹੀਂ ਸੀ, ਪਰ ਅੱਜ ਕਹਿ ਰਹੀ ਹਾਂ। ਤੇ ਨਾਲ ਮੈਂ ਨਾਲ ਇਹ ਵੀ ਕਹਿਣਾ ਚਾਹੁੰਦੀ ਹਾਂ, ਇੰਨੀ ਘਟੀਆ ਰਾਜਨੀਤੀ ਕਰੋਗੇ ਨਾ ਤਾਂ ਤੁਹਾਨੂੰ ਆਪ ਨੂੰ ਸ਼ਰਮ ਆਊਗੀ। ਕੱਲ ਨੂੰ ਤੁਹਾਡੇ ਬੱਚੇ ਤੁਹਾਡਾ ਪ੍ਰੋਫੈਸ਼ਨ ਫੋਲੋ ਨਹੀਂ ਕਰ ਸਕਣਗੇ। ਇੰਨੇ ਨੀਚੇ ਨਾ ਗਿਰੋ। ਲੋਕਾਂ ਨੇ ਜਿੱਤ ਤੈਅ ਕਰਨੀ ਹੈ, ਤੁਹਾਡੀਆਂ ਗੰਦੀ ਰਾਜਨੀਤੀ ਨੇ ਤੁਹਾਡੀ ਜਿੱਤ ਨਹੀਂ ਤੈਅ ਕਰਨੀ। ਤੁਸੀਂ ਹੋਰ ਨੀਚੇ ਚਲੇ ਜਾਓਗੇ। ਬਾਰ-ਬਾਰ ਤੁਹਾਨੂੰ ਮੈਂ ਵਾਰਨ ਕਰ ਰਹੀ ਹਾਂ, ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਬਿਲਕੁਲ ਨਾ ਕਰੋ। ਲੋਕਾਂ ਨੂੰ ਡਰਾਉਣਾ, ਧਮਕਾਉਣਾ, ਝੂਠੀਆਂ ਆਡੀਓਜ਼ ਫੈਲਾਉਣੀਆਂ, ਇਹ ਕੰਮ ਕਿਤੇ ਕੰਮ ਨਹੀਂ ਆਉਣ ਲੱਗਿਆ। ਇਹ ਤੁਹਾਡੀਆਂ ਗੱਲਾਂ ਬਿਲਕੁਲ ਤੁਹਾਨੂੰ ਹੋਰ ਨੀਚੇ ਲੈ ਕੇ ਜਾ ਰਹੀਆਂ ਜਨਤਾ ਦੇ ਵਿੱਚ। ਤੇ ਇਹ ਤੁਹਾਡੀ ਹੁਣ ਮੈਂ 4 ਤਰੀਕ ਨੂੰ ਮਿਲਾਂਗੇ ਔਰ ਚੰਗੀ ਤਰ੍ਹਾਂ ਇਸ ਗੱਲ ਤੇ ਮੈਂ ਉਦੋਂ ਟਿੱਪਣੀ ਕਰੂੰਗੀ ਬਹੁਤ ਅੱਛੀ ਤਰ੍ਹਾਂ।
ਮੈਮ, ਰਵਨੀਤ ਸਿੰਘ ਬਿੱਟੂ ਦਾ ਕਹਿਣਾ ਇਹ ਹੈ ਕਿ ਕਹਿੰਦੇ ਕਿ ਕਾਂਗਰਸ ਪਾਰਟੀਆਂ ਵਾਲੇ ਜਿਹੜੇ ਵਰਕਰ ਨੇ ਉਹਨਾਂ ਨਾਲ ਬਹੁਤ ਵੱਡਾ ਧੋਖਾ ਕਰਤਾ ਰਾਜਾ ਵੜਿੰਗ ਨੇ। ਇਹ ਬਿਆਨ ਜਿਹੜਾ ਉਹਨਾਂ ਨੇ ਮੀਡੀਆ 'ਚ ਦਿੱਤਾ।
ਕਾਵਾਂ ਦੇ ਕਿਹਾ ਕਦੀ ਢੋਲ ਨਹੀਂ ਵੱਜਦੇ ਹੁੰਦੇ। ਰਵਨੀਤ ਬਾਈ ਕੁਝ ਵੀ ਕਹਿ ਦੂਗਾ ਤੇ ਲੋਕ ਮੰਨ ਲੈਣਗੇ? ਕਮਾਲ ਕਰੀ ਜਾਂਦੇ ਹੋ। ਸਾਡੇ ਪੰਜਾਬ ਨੂੰ ਸਭ ਤੋਂ ਵੱਡਾ ਧੋਖਾ ਦੇਣ ਵਾਲਾ ਬੰਦਾ, ਪੰਜਾਬ ਦੇ ਦੁਸ਼ਮਣਾਂ ਨਾਲ ਜਾ ਕੇ ਰਲ ਜਾਣ ਵਾਲਾ ਬੰਦਾ ਸਾਨੂੰ ਅੱਜ ਮੱਤ ਦੇਊਗਾ ਕਿ ਧੋਖਾ ਕੀ ਚੀਜ਼ ਹੁੰਦੀ ਹੈ?
ਅੱਛਾ,
ਰਵਨੀਤ ਬਿੱਟੂ ਤੇ ਧੋਖਾ ਇੱਕੋ ਹੀ ਗੱਲ ਹੈ, ਇੱਕੋ ਹੀ ਗੱਲ ਹੈ।
ਅਸ਼ੋਕ ਪਰਾਸ਼ਰ ਪੱਪੀ ਦੇ ਜਿਹੜੇ ਬੇਟੇ ਨੇ ਉਹਨਾਂ ਨੇ ਇਹ ਬਿਆਨ ਦਿੱਤਾ ਮੀਡੀਆ 'ਚ ਆ ਕੇ, ਕਹਿੰਦੇ ਕਿ ਇਹ ਰਾਜਾ ਵੜਿੰਗ ਕਹਿੰਦੇ ਕਿ ਮੈਂ ਚਾਹ ਪੀਣੀ ਹੈ ਤੁਹਾਡੇ ਘਰੇ।
ਮੈਂ ਕੋਈ ਇਸ ਗੱਲ ਤੇ ਮੈਂ ਆਨਸਰ ਦੇਣਾ, ਪੱਪੀ ਪ੍ਰੈਸ਼ਰ ਦਾ ਮੁੰਡਾ ਕੌਣ ਹੈ ਬਈ? ਮੈਂ ਉਸ ਗੱਲ ਤੇ ਕਿਉਂ ਆਨਸਰ ਦੇਵਾਂ? Who is he?
ਕਹਿੰਦੇ ਉਹ ਸਿਰਫ ਲੰਘਦੇ ਪਏ ਸੀ, ਕਹਿੰਦੇ ਚਾਹ ਪੀਣੀ ਹੈ ਜੀ ਅਸੀਂ ਤੁਹਾਡੇ ਘਰੇ ਆ ਕੇ, ਕਹਿੰਦਾ ਇਦਾਂ ਦੀ ਗੱਲ ਕਹੀ।
ਮੈਨੂੰ ਉਹਨਾਂ ਰਾਜਾ ਜੀ ਨੂੰ ਚਾਹ ਦੀ ਕਮੀ ਹੈ ਕਿ ਜਿਹੜਾ ਉਹਦਾ ਮੁੰਡੇ ਦਾ ਘਰ ਲੱਭਿਆ?
ਹਾਂ ਹਾਂ,
ਆ ਜਿੰਨੇ ਸਾਡੇ ਵਰਕਰ ਸਾਹਿਬਾਨ ਹੈ, ਸਾਨੂੰ ਆਇਆਂ ਨੂੰ 1 ਮਹੀਨਾ ਹੋਇਆ ਹੈ, ਅੱਖਾਂ ਤੇ ਚੱਕਿਆ ਹੋਇਆ ਹੈ ਮੇਰੇ ਵੀਰ। ਔਰ ਜਿੰਨੀਆਂ ਝੂਠੀਆਂ ਮਰਜ਼ੀ ਗੱਲਾਂ ਕਰ ਲਓ, ਔਰ ਉਹਨਾਂ ਦੇ ਪਰਿਵਾਰ ਦੀ ਕੀਤੀ ਕਿਸੇ ਗੱਲ ਤੇ ਮੈਂ ਟਿੱਪਣੀ ਕਰਨਾ ਵਾਜਬ ਨਹੀਂ ਸਮਝਦੀ।
ਬਿਲਕੁਲ।
ਹੋਰ ਬਹੁਤ ਕੰਮ ਹੈ।